ਲੈ ਵੀ ਮਿੱਤਰੋ, ਸ਼ੈੱਡ ਦਾ ਆਪਾਂ ਬਹੁਤ ਬਣਾ ਲੈਂਦੇ ਆ ਤੇ ਆਪਣੇ ਗੁਰਭੇਜ ਵੀਰ ਨੇ ਬਣਾਇਆ ਸ਼ੈੱਡ ਦੇ, ਤੁਹਾਨੂੰ ਦਿਖਾਉਂਦੇ ਆ। ਗੁਰਭੇਜ ਵੀਰੇ, ਥੱਲੇ ਵੀ ਪਾ ਛੱਡੇ ਦਾ।
ਇਹ ਬੱਬਲ ਸ਼ੀਟ ਹੈ ਜੀ।
ਅੱਛਾ ਜੀ।
ਬੱਬਲ ਸ਼ੀਟ ਹੈ ਤੇ ਮੈਨੂੰ ਐ ਲੱਗਦਾ ਵੀ ਜਿਹੜੇ ਕੋਈ ਨਵੇਂ ਭਰਾ ਹੁਣ ਸ਼ੈੱਡ ਪਾਉਂਦੇ ਆ, ਚਾਹੇ ਉਹ ਆਪਦੇ ਮਸ਼ੀਨਰੀ ਵਾਸਤੇ ਪਾਉਂਦੇ ਆ ਤੇ ਚਾਹੇ ਪਸ਼ੂਆਂ ਵਾਸਤੇ।
ਹਾਂਜੀ ਹਾਂਜੀ। ਹਾਂਜੀ।
ਪਸ਼ੂਆਂ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ।
ਅੱਛਾ ਜੀ।
ਹੋਰ ਕਿਸੇ ਪਾਸੇ ਕਟੌਤੀ ਕਰ ਲਓ, ਛੋਟਾ ਪਾ ਲਓ, ਪਰ ਬੱਬਲ ਸ਼ੀਟ ਲਾਜ਼ਮੀ ਪਾਓ।
ਹਾਂਜੀ। ਇਹਦਾ ਕੀ ਫਾਇਦਾ ਜੀ?
ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਜੀ, ਟੈਂਪਰੇਚਰ ਦਾ ਹੀ ਬਹੁਤ ਫਰਕ ਹੈ ਜੀ।
ਕੋਈ ਜਾਨੀ ਕਿ ਕੋਈ ਗਰਮਾਇਸ਼ ਜ਼ਿਆਦਾ ਨਹੀਂ ਇਹਦੇ ਵਿੱਚ।
ਮੈਂ ਹੀ ਪਤਾ ਨਹੀਂ ਲੱਗਦਾ ਵੀ ਥੱਲੇ ਆਪਾਂ ਆਰਸੀ ਵਾਲੀ ਛੱਤ ਥੱਲੇ ਬੈਠੇ ਆ ਜਾਂ ਮੰਨ ਕੇ ਚੱਲੋ ਚਾਦਰ ਵਾਲੀ ਛੱਤ ਥੱਲੇ ਬੈਠੇ ਆ।
ਅੱਛਾ ਜੀ।
ਐ ਬਿਲਕੁਲ ਠੰਡੀ ਹੈ, ਕੁਛ ਉੱਚੀ ਹੈ ਤੇ ਥੱਲੇ ਕੋਈ ਟੈਂਪਰੇਚਰ ਦਾ ਜਮਾਂ ਨਾਰਮਲ ਰਹਿੰਦਾ ਜੀ, ਕੋਈ ਪ੍ਰੋਬਲਮ।
ਤੇ ਜੇ ਆਪਾਂ ਮੰਨੀਏ ਕਿ ਤੀਹ ਸਕੁਅਰ ਫੁੱਟ ਖਰਚਾ ਆ ਜਾਂਦਾ ਇਹਦਾ?
ਇਹ ਨੌ ਰੁਪਏ ਸਕੁਅਰ ਫੁੱਟ ਪੈਂਦੀ ਹੈ ਜੀ ਤੇ ਢਾਈ ਤੋਂ ਤਿੰਨ ਰੁਪਏ ਦੀ ਲੇਬਰ ਪੈ ਜਾਂਦੀ ਹੈ।
ਅੱਛਾ ਜੀ। ਅੱਛਾ ਜੀ।
ਹਾਂ, ਇਹ ਮੰਨ ਕੇ ਚੱਲੋ ਬਾਰਾਂ ਕੁ ਰੁਪਏ ਦੇ ਲਗਭਗ ਆਪਾਂ ਨੂੰ ਪੈ ਜਾਂਦੀ ਹੈ।
ਤੇ ਜਿਵੇਂ ਆਪਾਂ ਜਿਵੇਂ ਉੱਤੇ ਪੱਥਰ ਦੀ ਚਾਦਰ ਪਾਈ ਕੋਈ ਦਿੱਕਤ ਵੀ ਨਹੀਂ ਥੱਲੇ ਨਾ?
ਨਾਲ ਕੁਝ ਨਾਲ ਛੱਤ ਸੋਹਣੀ ਲੱਗਦੀ ਹੈ ਜੀ, ਦੇਖੋ ਉੱਪਰੋਂ।
ਹਾਂਜੀ ਹਾਂਜੀ।
ਤੇ ਮੈਂ ਤਾਂ ਕਹਿੰਦਾ ਵੀ ਜ਼ਰੂਰੀ ਹੈ ਜੀ, ਪਸ਼ੂਆਂ ਵਾਸਤੇ ਬਹੁਤ ਜ਼ਰੂਰੀ ਹੈ।
ਤੇ ਜਿਵੇਂ ਹੁਣ ਆਪਾਂ ਥੱਲੇ ਜਿਹੜਾ ਪੂਰਾ ਵੀ ਆਏ ਲੱਗਦਾ ਜਿਵੇਂ ਰੂਮ ਦੇ ਵਿੱਚ ਬੈਠੇ ਹੁੰਦੇ ਆ।
ਹਾਂ ਹਾਂ ਹਾਂ, ਬਿਲਕੁਲ ਜੀ। ਨਹੀਂ, ਜਿਵੇਂ ਚਾਦਰਾਂ ਵਾਲੀ ਛੱਤ ਹੁੰਦੀ ਹੈ, ਸੇਕ ਮਾਰਦੀ ਹੈ ਜੀ, ਸੇਕ ਤਾਂ ਇੱਕ ਦਿਨ ਨਹੀਂ ਵੱਜਦਾ ਜੀ ਇਹਦੇ ਵਿੱਚ।
ਹਾਂਜੀ ਹਾਂਜੀ। ਠੀਕ।
ਇਹ ਜ਼ਰੂਰੀ ਹੈ ਜੀ।